ਬਾਈ ਦੇਖ ਲਓ ਆਪਣੇ ਦੇਸ਼ ਦਾ ਸਿਸਟਮ ਕਿੱਦਾਂ ਦਾ ਵਾ। ਸੋਲਾਂ ਛੋਟੇ-ਛੋਟੇ ਬੱਚਿਆਂ ਦਾ ਰੇਪ ਕਰਕੇ ਤੇ ਉਹਨਾਂ ਨੂੰ ਮਾਰ ਕੇ ਤੇ ਉਹਨਾਂ ਨੂੰ ਪਕਾ ਕੇ ਖਾਣ ਵਾਲੇ ਬੰਦੇ ਨੂੰ ਆਪਣੇ ਦੇਸ਼ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਬਰੀ ਕਰ ਦਿੱਤਾ ਗਿਆ ਵਾ। ਤੇ ਸ਼ਾਇਦ ਤੁਹਾਡੇ 'ਚ ਬਹੁਤਿਆਂ ਨੂੰ ਦੋ ਹਜ਼ਾਰ ਛੇ ਦੇ ਇਸ ਨਿਠਾਰੀ ਕੇਸ ਬਾਰੇ ਪਤਾ ਵੀ ਹੋਵੇ, ਕਿਉਂਕਿ ਇਸ ਘਟਨਾ ਤੇ ਬਾਲੀਵੁੱਡ ਵਿੱਚ ਸੈਕਟਰ ਛੱਤੀ ਕਰਕੇ ਇੱਕ ਫਿਲਮ ਵੀ ਬਣ ਚੁੱਕੀ ਆ। ਤੇ ਆਓ ਅੱਜ ਤੁਹਾਨੂੰ ਸਾਰੀ ਕਹਾਣੀ ਦੱਸਦੇ ਹਾਂ ਕਿ ਕਿਵੇਂ ਇਹਨਾਂ ਬੰਦਿਆਂ ਨੇ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰਕੇ ਭੋਲੇ ਭਾਲੇ ਤੇ ਮਾਸੂਮ ਬੱਚਿਆਂ ਨੂੰ ਆਪਣਾ ਸ਼ਿਕਾਰ ਬਣਾਇਆ ਤੇ ਕਿਵੇਂ ਪੁਲਿਸ ਨੂੰ ਇਹਨਾਂ ਦੇ ਘਰ ਦੇ ਪਿੱਛੇ ਪੈਂਦੇ ਨਾਲੇ ਵਿੱਚੋਂ ਬੱਚਿਆਂ ਦੇ ਕੱਟੇ ਹੋਏ ਹਿੱਸੇ ਮਿਲਣੇ ਸਟਾਰਟ ਹੋ ਜਾਂਦੇ ਆ। ਤੇ ਇਹ ਕਹਾਣੀ ਸ਼ੁਰੂ ਹੁੰਦੀ ਆ ਨੋਇਡਾ ਦੇ ਨਿਠਾਰੀ ਪਿੰਡ ਤੋਂ, ਜਿਹੜਾ ਕਿ ਦਿੱਲੀ ਬਾਰਡਰ ਤੋਂ ਸਿਰਫ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਇਹ ਗੱਲ ਦੋ ਹਜ਼ਾਰ ਚਾਰ ਦੀ ਹੈ, ਜਦੋਂ ਮਨਿੰਦਰ ਸਿੰਘ ਪੰਧੇਰ, ਜਿਹੜਾ ਕਿ ਚੰਡੀਗੜ੍ਹ ਦਾ ਇੱਕ ਬਿਜ਼ਨਸਮੈਨ ਹੁੰਦਾ, ਉਹ ਨੋਇਡਾ ਦੇ ਸੈਕਟਰ ਇਕੱਤੀ ਵਿੱਚ ਇਸੇ ਨਿਠਾਰੀ ਪਿੰਡ ਦੇ ਕੋਲੇ ਇੱਕ ਕੋਠੀ ਬਾਏ ਕਰਦਾ ਵਾ ਤੇ ਉਹ ਕੋਠੀ ਦਾ ਨੰਬਰ ਹੁੰਦਾ ਡੀ ਫਾਈਵ ਤੇ ਇਹ ਵਾਲੀ ਕੋਠੀ ਨੂੰ ਹੀ ਲੈ ਕੇ ਉਹ ਸਾਰਾ ਮਸਲਾ ਜੁੜਿਆ ਹੈ। ਤੇ ਜਿਹੜਾ ਮਨਿੰਦਰ ਸਿੰਘ ਪੰਧੇਰ ਹੁੰਦਾ, ਉਹ ਜ਼ਿਆਦਾਤਰ ਆਪਣੇ ਬਿਜ਼ਨਸ ਕਰਕੇ ਘਰ ਤੋਂ ਬਾਹਰ ਹੀ ਰਹਿੰਦਾ, ਤਾਂ ਕਰਕੇ ਉਹ ਇੱਕ ਬੰਦਾ ਲੱਭ ਰਿਹਾ ਸੀ ਜੋ ਇਸ ਕੋਠੀ ਦੀ ਦੇਖ ਸੰਭਾਲ ਕਰ ਸਕੇ। ਤੇ ਜਿਸ ਤੋਂ ਬਾਅਦ ਉਹਦੀ ਮੁਲਾਕਾਤ ਸੁਰਿੰਦਰ ਕੋਹਲੀ ਨਾਮ ਦੇ ਬੰਦੇ ਨਾਲ ਹੁੰਦੀ ਹੈ, ਜਿਹੜਾ ਕਿ ਬਾਅਦ ਵਿੱਚ ਉਸ ਘਰ ਦੀ ਦੇਖਭਾਲ ਕਰਦਾ। ਤੇ ਫਿਰ ਥੋੜਾ ਟਾਈਮ ਤਾਂ ਇਹ ਸਾਰਾ ਕੁਝ ਨਾਰਮਲ ਰਹਿੰਦਾ ਵਾ, ਪਰ ਹੌਲੀ-ਹੌਲੀ ਕਰਕੇ ਉੱਥੋਂ ਬੱਚੇ ਗਾਇਬ ਹੋਣੇ ਸ਼ੁਰੂ ਹੋ ਜਾਂਦੇ ਆ, ਤੇ ਜਿਨ੍ਹਾਂ ਵਿੱਚੋਂ ਸਭ ਤੋਂ ਛੋਟੇ ਬੱਚੇ ਦੀ ਉਮਰ ਸਿਰਫ ਚਾਰ ਸਾਲ ਸੀ। ਤੇ ਜਦੋਂ ਬੱਚੇ ਗਾਇਬ ਹੋਣ ਵਾਲੀ ਘਟਨਾ ਨੂੰ ਲੈ ਕੇ ਪਿੰਡ ਦੇ ਲੋਕੀ ਪੁਲਿਸ ਕੋਲ ਜਾਂਦੇ ਆ, ਤਾਂ ਪੁਲਿਸ ਵੀ ਉਦੋਂ ਉਹਨਾਂ ਦੀ ਗੱਲ ਵੱਲ ਜ਼ਿਆਦਾ ਧਿਆਨ ਨਹੀਂ ਦਿੰਦੀ ਤੇ ਨਾ ਹੀ ਕੋਈ ਰਿਪੋਰਟ ਫਾਈਲ ਕੀਤੀ ਜਾਂਦੀ ਆ। ਤੇ ਇਦਾਂ ਚੱਲਦੇ ਚੱਲਦੇ ਦੋ ਸਾਲ ਲੰਘ ਜਾਂਦੇ ਆ। ਫਿਰ ਆਉਂਦਾ ਸਾਲ ਦੋ ਹਜ਼ਾਰ ਛੇ ਤੇ ਜਿਹੜਾ ਬੱਚੇ ਗਾਇਬ ਹੋਣ ਦਾ ਸਿਲਸਿਲਾ ਸੀ ਉਹ ਬੰਦ ਨਹੀਂ ਹੋ ਰਿਹਾ ਸੀ ਤੇ ਉਦੋਂ ਵੀ ਬੱਚੇ ਲਗਾਤਾਰ ਗਾਇਬ ਹੋ ਰਹੇ ਸੀ। ਤੇ ਬੱਚੇ ਗਾਇਬ ਹੋਣ ਵਾਲੀ ਘਟਨਾ ਨੂੰ ਲੈ ਕੇ ਲੋਕਾਂ ਨੂੰ ਇਸ ਕੋਠੀ ਤੇ ਪਹਿਲਾਂ ਹੀ ਸ਼ੱਕ ਸੀ ਜਿੱਥੇ ਇਹ ਸੁਰਿੰਦਰ ਕੋਹਲੀ ਰਹਿੰਦਾ ਸੀ। ਤੇ ਇੱਕ ਟਾਈਮ ਇਦਾਂ ਦਾ ਆਉਂਦਾ ਜਿਹੜਾ ਉਹਨਾਂ ਦੇ ਘਰ ਦੇ ਪਿੱਛੇ ਨਾਲਾ ਹੁੰਦਾ, ਉਹ ਬਲੌਕੇਜ ਹੋਣ ਕਰਕੇ ਉਹਦੀ ਸਫਾਈ ਚੱਲ ਰਹੀ ਹੁੰਦੀ ਹੈ। ਤੇ ਉੱਥੇ ਸਫਾਈ ਕਰਦੇ ਕਰਦੇ ਇੱਕ ਬੰਦੇ ਨੂੰ ਇੱਕ ਲਿਫਾਫਾ ਦਿਸਦਾ, ਜਿਹਦੇ ਵਿੱਚ ਇੱਕ ਇਨਸਾਨ ਦਾ ਕੱਟਿਆ ਹੋਇਆ ਹੱਥ ਮਿਲਦਾ ਵਾ। ਤੇ ਉਹ ਬੰਦਾ ਡਰ ਕੇ ਫਿਰ ਪੁਲਿਸ ਨੂੰ ਫੋਨ ਕਰਦਾ ਤੇ ਪੁਲਿਸ ਫਿਰ ਆ ਕੇ ਉਸ ਨਾਲੇ ਕੋਲ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਤੇ ਪੁਲਿਸ ਨੂੰ ਇਨਵੈਸਟੀਗੇਸ਼ਨ ਕਰਨ ਤੇ ਚਾਲੀ ਬੈਗ ਇਦਾਂ ਦੇ ਮਿਲਦੇ ਆ ਤੇ ਇਹਨਾਂ ਬੈਗਾਂ ਵਿੱਚ ਵੱਖ-ਵੱਖ ਹਿੱਸਿਆਂ ਵਿੱਚ ਕੱਟੇ ਹੋਏ ਬੱਚਿਆਂ ਦੇ ਬਾਡੀ ਪਾਰਟਸ ਹੁੰਦੇ ਨੇ। ਤੇ ਫਿਰ ਹੋਰ ਇਨਵੈਸਟੀਗੇਸ਼ਨ ਕਰਨ ਤੇ ਪੁਲਿਸ ਨੂੰ ਸੋਲਾਂ ਹੋਰ ਕੱਟੇ ਹੋਏ ਸਿਰ ਮਿਲਦੇ ਆ, ਜਿਨ੍ਹਾਂ ਦੇ ਡੀਐਨਏ ਟੈਸਟ ਹੋਣ ਤੋਂ ਬਾਅਦ ਇਹ ਪ੍ਰੂਵ ਹੋ ਜਾਂਦਾ ਕਿ ਇਹ ਬਾਡੀ ਪਾਰਟਸ ਉਹਨਾਂ ਗਾਇਬ ਹੋਏ ਬੱਚਿਆਂ ਦੇ ਹੀ ਸੀ। ਤੇ ਇਹ ਸਾਰਾ ਕੁਝ ਦੇਖਣ ਤੋਂ ਬਾਅਦ ਪੁਲਿਸ ਵੱਲੋਂ ਕੋਠੀ ਤੇ ਰੇਡ ਮਾਰੀ ਜਾਂਦੀ ਹੈ ਤੇ ਕੋਠੀ ਵਿੱਚੋਂ ਉਹਨਾਂ ਨੂੰ ਇੱਕ ਮੀਟ ਕੱਟਣ ਵਾਲਾ ਕਾਪਾ ਮਿਲਦਾ, ਜਿਹਨੂੰ ਆਪਾਂ ਦਾਤ ਵੀ ਕਹਿ ਦਿੰਦੇ ਹਾਂ, ਤੇ ਬੱਚਿਆਂ ਦੇ ਸਕੂਲ ਬੈਗ ਤੇ ਉਹਨਾਂ ਦੇ ਅੰਡਰਗਾਰਮੈਂਟਸ ਵਗੈਰਾ ਮਿਲਦੇ ਆ। ਤੇ ਇਹ ਸਾਰੇ ਸਬੂਤ ਮਿਲਣ ਤੋਂ ਬਾਅਦ ਸੁਰਿੰਦਰ ਕੋਹਲੀ ਜਿਹੜਾ ਉੱਥੇ ਨੌਕਰ ਹੁੰਦਾ, ਉਹਨੂੰ ਅਰੈਸਟ ਕਰ ਲਿਆ ਜਾਂਦਾ ਹੈ ਤੇ ਥੋੜੇ ਦਿਨਾਂ ਬਾਅਦ ਹੀ ਕੋਠੀ ਦੇ ਮਾਲਕ ਮਨਿੰਦਰ ਸਿੰਘ ਪੰਧੇਰ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤੇ ਗ੍ਰਿਫਤਾਰੀ ਤੋਂ ਬਾਅਦ ਸੁਰਿੰਦਰ ਕੋਹਲੀ ਨੇ ਦੱਸਿਆ ਕਿ ਕਿਵੇਂ ਬੱਚਿਆਂ ਨੂੰ ਮਠਾਈ ਦਾ ਲਾਲਚ ਦੇ ਕੇ ਉਹ ਕੋਠੀ ਦੇ ਅੰਦਰ ਲਿਆਉਂਦਾ ਸੀ ਤੇ ਫਿਰ ਛੋਟੇ-ਛੋਟੇ ਬੱਚਿਆਂ ਦਾ ਰੇਪ ਕਰਕੇ ਉਹਨਾਂ ਨੂੰ ਮਾਰ ਦਿੰਦਾ ਸੀ। ਤੇ ਬੱਚਿਆਂ ਨੂੰ ਮਾਰਨ ਤੱਕ ਹੀ ਗੱਲ ਖਤਮ ਨਹੀਂ ਹੁੰਦੀ ਸੀ, ਫਿਰ ਉਹਨਾਂ ਦੇ ਬਾਡੀ ਪਾਰਟਸ ਕੱਟ ਕੇ ਉਹਨਾਂ ਨੂੰ ਪਕਾ ਕੇ ਖਾਂਦਾ ਸੀ। ਤੇ ਜਿਹੜੇ ਡਾਕਟਰਾਂ ਵੱਲੋਂ ਇਹ ਸਾਰਾ ਮੈਡੀਕਲ ਕੀਤਾ ਗਿਆ, ਉਹਦੇ ਵਿੱਚੋਂ ਤੁਸੀਂ ਇੱਕ ਡਾਕਟਰ ਦਾ ਬਿਆਨ ਸੁਣ ਸਕਦੇ ਹੋ, ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਸੁਰਿੰਦਰ ਕੋਹਲੀ ਨੇ ਆਪਣੇ ਮੂੰਹੋਂ ਇਹ ਗੱਲਾਂ ਕਬੂਲੀਆਂ ਨੇ।
तो उनकी वो सब्जी बना रहा था, बताता था कि भाई उसमें इतना फैट निकल आता था कि मेरे से खाया नहीं जाता था। उसका टिपिकल जो उसने बताया था हमें कि वो सोफे पे आके जैसे बैठती थी तो वो कहता था अच्छा मैं चाय बना के लाता हूँ। किचन में जाता था, चाय नहीं बनाता था, फंदा उसने बना रखा था एक, वो आता था पीछे से आके फंदे से उसको बांधा, गला घोटा, मारा, रखा, अटेम्प्ट किया सेक्सुअली, नहीं हुआ, फैट निकाल के खाने की कोशिश भी की और उसके बाद में उनको उठा के बीच में बाथरूम था उसमें रख देता था और फिर रात को आराम से काटता था।
ਤੇ ਇਹ ਸਾਰੀ ਘਟਨਾ ਹੋਣ ਤੋਂ ਬਾਅਦ ਜਿਹੜਾ ਉਸ ਘਰ ਦਾ ਨੌਕਰ ਸੁਰਿੰਦਰ ਕੋਹਲੀ ਹੁੰਦਾ, ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਫਿਰ ਜਿਹੜਾ ਇਸ ਘਰ ਦਾ ਮਕਾਨ ਮਾਲਕ ਹੁੰਦਾ ਮਨਿੰਦਰ ਸਿੰਘ ਪੰਧੇਰ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ। ਤੇ ਇਹਨਾਂ ਦੋਨਾਂ ਖਿਲਾਫ ਕੁੱਲ ਮਿਲਾ ਕੇ ਉੱਨੀ ਕੇਸ ਫਾਈਲ ਕੀਤੇ ਜਾਂਦੇ ਆ, ਜਿਨ੍ਹਾਂ ਵਿੱਚੋਂ ਤੇਰਾਂ ਕੇਸ ਸੁਰਿੰਦਰ ਕੋਹਲੀ ਤੇ ਹੁੰਦੇ ਆ ਜਿਹੜਾ ਨੌਕਰ ਹੁੰਦਾ, ਤੇ ਛੇ ਕੇਸ ਕੋਠੀ ਦੇ ਮਾਲਕ ਮਨਿੰਦਰ ਸਿੰਘ ਪੰਧੇਰ ਤੇ ਹੁੰਦੇ ਆ। ਤੇ ਦੋ ਹਜ਼ਾਰ ਤੇਈ ਵਿੱਚ ਜਾ ਕੇ ਮਨਿੰਦਰ ਸਿੰਘ ਪੰਧੇਰ ਦੇ ਖਿਲਾਫ ਜਿਹੜੇ ਛੇ ਕੇਸ ਹੁੰਦੇ ਆ, ਉਹਨਾਂ ਕੇਸਾਂ ਨੂੰ ਸਬੂਤ ਨਾ ਮਿਲਣ ਕਰਕੇ ਰੱਦ ਕਰ ਦਿੱਤਾ ਜਾਂਦਾ ਹੈ। ਪਰ ਹੈਰਾਨੀ ਦੀ ਗੱਲ ਤਾਂ ਉਦੋਂ ਹੁੰਦੀ ਹੈ ਜਦੋਂ ਸੁਰਿੰਦਰ ਸਿੰਘ ਕੋਹਲੀ, ਜਿਹੜਾ ਕਿ ਉਸ ਘਰ ਦਾ ਨੌਕਰ ਸੀ, ਉਹਦੇ ਵੀ ਤੇਰਾਂ ਕੇਸਾਂ ਵਿੱਚੋਂ ਬਾਰਾਂ ਕੇਸ ਰੱਦ ਕਰ ਦਿੱਤੇ ਜਾਂਦੇ ਆ। ਤੇ ਪਹਿਲਾਂ ਇਹੀ ਕੇਸਾਂ ਵਿੱਚ ਸੁਰਿੰਦਰ ਕੋਹਲੀ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਸੀ ਤੇ ਹੁਣ ਸਿਰਫ ਸੁਰਿੰਦਰ ਕੋਹਲੀ ਦੇ ਖਿਲਾਫ ਇੱਕ ਕੇਸ ਬਚਿਆ ਸੀ, ਉਮਰ ਕੈਦ ਦਾ ਕੇਸ, ਜਿਹਦੀ ਸਜ਼ਾ ਉਹ ਕੱਟ ਰਿਹਾ ਸੀ। ਤੇ ਹੁਣ ਨਵੰਬਰ ਦੋ ਹਜ਼ਾਰ ਪੱਚੀ ਵਿੱਚ ਆ ਕੇ ਉਸ ਕੇਸ ਨੂੰ ਵੀ ਆਪਣੇ ਮਹਾਨ ਦੇਸ਼ ਦੇ ਸੁਪਰੀਮ ਕੋਰਟ ਵੱਲੋਂ ਰੱਦ ਕਰ ਦਿੱਤਾ ਗਿਆ ਹੈ ਤੇ ਸੁਰਿੰਦਰ ਕੋਹਲੀ ਵਰਗੇ ਸ਼ੈਤਾਨ ਨੂੰ ਇੱਕ ਵਾਰ ਫਿਰ ਤੋਂ ਖੁੱਲ੍ਹਾ ਛੱਡ ਦਿੱਤਾ ਜਾਊਗਾ। ਪਰ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਪੁਲਿਸ ਨੂੰ ਸਬੂਤ ਮਿਲਣ ਤੋਂ ਬਾਅਦ ਵੀ ਇਹਨਾਂ ਆਰੋਪੀਆਂ ਨੂੰ ਆਪਣੇ ਦੇਸ਼ ਦੀ ਕੋਰਟ ਵੱਲੋਂ ਬਰੀ ਕਰ ਦਿੱਤਾ ਗਿਆ ਹੈ। ਇਹਦਾ ਮਤਲਬ ਇਹੀ ਹੋਇਆ ਕਿ ਉਹਨਾਂ ਸੋਲਾਂ ਬੱਚਿਆਂ ਦਾ ਕਾਤਲ ਹੁਣ ਕੋਈ ਨਹੀਂ ਹੈ, ਕਿਉਂਕਿ ਕੋਰਟ ਵੱਲੋਂ ਦੋਹਾਂ ਆਰੋਪੀਆਂ ਨੂੰ ਬਰੀ ਕਰ ਦਿੱਤਾ ਗਿਆ। ਇਹਨਾਂ ਵਿੱਚੋਂ ਮਨਿੰਦਰ ਸਿੰਘ ਪੰਧੇਰ ਨੂੰ ਤਾਂ ਪਹਿਲਾਂ ਹੀ ਬਰੀ ਕਰ ਦਿੱਤਾ ਗਿਆ ਸੀ ਜੋ ਕੋਠੀ ਦਾ ਮਾਲਕ ਸੀ, ਤੇ ਦੂਜਾ ਆਰੋਪੀ ਜਿਹੜਾ ਉਹਨਾਂ ਦਾ ਨੌਕਰ ਸੀ ਸੁਰਿੰਦਰ ਸਿੰਘ ਕੋਹਲੀ, ਉਹਨੂੰ ਵੀ ਹੁਣ ਸੁਪਰੀਮ ਕੋਰਟ ਵੱਲੋਂ ਬਰੀ ਕਰ ਦਿੱਤਾ ਗਿਆ ਹੈ ਤੇ ਉੱਨੀ ਸਾਲਾਂ ਬਾਅਦ ਹੁਣ ਇਹ ਕੇਸ ਉੱਥੇ ਹੀ ਆ ਕੇ ਮੁੜ ਖੜਾ ਹੋ ਗਿਆ ਹੈ।